ਅੱਜ ਇਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ। ਜਿਵੇਂ ਘਟਨਾ ਦੇ ਵਿੱਚ ਆਪਾਂ ਅੱਗੇ ਗੱਲਬਾਤ ਕਰਾਂਗੇ ਤਾਂ ਅਪਰਾਧੀ ਜਿਹੜਾ ਉਹ 5 ਸਾਲ ਤੱਕ ਜਿਹੜਾ ਪੁਲਿਸ ਦੇ ਹੱਥ ਨਹੀਂ, ਪਰ ਪੁਲਿਸ ਉਹਨੂੰ 5 ਸਾਲ ਬਾਅਦ ਕਿੱਥੋਂ ਤੇ ਕਿਵੇਂ ਗ੍ਰਿਫਤਾਰ ਕਰਦੀ ਹੈ, ਇਹ ਵੀ ਇੱਕ ਬਹੁਤ ਹੈਰਾਨੀਜਨਕ ਖੁਲਾਸਾ ਜਿਹੜਾ ਪੁਲਿਸ 5 ਸਾਲ ਬਾਅਦ ਇਹ ਕੇਸ ਨੂੰ ਹੱਲ ਕਰਦੀ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਕਰਨਾਟਕਾ ਦੇ ਵਿੱਚ ਬੰਗਲੌਰ। ਬੰਗਲੌਰ ਦਾ ਇੱਕ ਇਲਾਕਾ ਸੀ ਕੁਸਾਈਗੇੜਾ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਸ਼ਸ਼ੀ ਕਲਾ ਤੇ ਉਹਦੀ ਮਾਂ ਸ਼ਾਂਤਾ ਕੁਮਾਰੀ ਤੇ ਇੱਕ ਸ਼ਸ਼ੀ ਕਲਾ ਦਾ ਬੇਟਾ ਸੰਜੇ ਵਾਸੂਦੇਵ। ਇਹ ਤਿੰਨ ਜਣੇ ਰਹਿੰਦੇ ਹੁੰਦੇ ਨੇ ਤੇ ਜਿਹੜਾ ਵਾਸੂਦੇਵ ਹੁੰਦਾ ਇਹ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਹੁੰਦਾ ਤੇ ਜਿਹੜੀ ਸ਼ਸ਼ੀ ਕਲਾ ਇਹਨੂੰ ਇੰਜੀਨੀਅਰ ਬਣਾਉਣਾ ਚਾਹੁੰਦੀ ਹੈ ਤੇ ਜਿਹੜਾ ਬੇਟਾ ਹੁੰਦਾ ਉਹ ਵੀ ਬਹੁਤ ਮਨ ਲਾ ਕੇ ਪੜ੍ਹਦਾ ਤੇ ਜਿਹੜਾ ਇਲਾਕੇ ਦੇ ਵਿੱਚ ਬੱਚੇ ਨੂੰ ਸਾਰੇ ਬਹੁਤ ਪਿਆਰ ਸਤਿਕਾਰ ਕਰਦੇ ਨੇ ਕਿਉਂਕਿ ਬੱਚਾ ਸਿਰਫ ਪੜ੍ਹਾਈ ਵੱਲ ਹੀ ਧਿਆਨ ਦਿੰਦਾ। ਸਭ ਨੂੰ ਪਤਾ ਹੁੰਦਾ ਵੀ ਇਹ ਪੜ੍ਹਦਾ ਤੇ ਆਪਣੇ ਘਰ ਰਹਿੰਦਾ ਤੇ ਉਸੇ ਤਰ੍ਹਾਂ ਇਹ ਪੜ੍ਹਦੇ ਹੋਏ 9ਵੀਂ, 10ਵੀਂ ਤੇ ਪਲੱਸ 2 ਦੇ ਵਿੱਚ 90% ਤੋਂ ਪਲੱਸ ਇਹਦੇ ਜਿਹੜੇ ਮਾਰਕਸ ਆਉਂਦੇ ਨੇ। ਉਹ ਤੋਂ ਬਾਅਦ ਇੰਜੀਨੀਅਰਿੰਗ ਕਰਨ ਲੱਗ ਜਾਂਦਾ। ਹੁਣ ਇਹ ਪੜ੍ਹਦਾ ਤੇ ਜਾਂ ਪਾਰਟ ਟਾਈਮ ਜੋਬ ਕਰਦਾ ਤੇ ਬਾਕੀ ਟਾਈਮ ਇਹ ਘਰ ਦੇ ਵਿੱਚ ਰਹਿੰਦਾ ਤੇ ਇਲਾਕੇ ਦੇ ਲੋਕ ਇਹ ਪੜ੍ਹਾਈ ਕਰਦਾ, ਪਰ ਲੋਕਾਂ ਨੂੰ ਪਤਾ ਹੁੰਦਾ ਵੀ ਇਹਦਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਹੈ ਤੇ ਆਪਣੀ ਜੋਬ ਤੇ ਘਰ, ਕਿਉਂਕਿ ਨਾ ਤਾਂ ਕੋਈ ਸ਼ਰਾਰਤ ਨਾ ਕੋਈ ਗਲਤ ਹਰਕਤ ਦੇ ਵਿੱਚ ਹੁੰਦਾ ਤੇ ਇਲਾਕੇ ਦੇ ਲੋਕ ਜਿਹੜੇ ਨੇ ਉਹ ਵੀ ਇਹਨੂੰ ਸਨਮਾਨ ਦਿੰਦੇ ਨੇ ਵੀ ਬੱਚਾ ਬਹੁਤ ਵਧੀਆ ਹਰ ਪਾਸਿਓਂ, ਸੁਭਾਅ ਵੀ ਬਹੁਤ ਵਧੀਆ ਹੁੰਦਾ ਬੋਲਚਾਲ ਦੇ ਵਿੱਚ। ਹੁਣ ਇਹ ਪਰਿਵਾਰ ਉੱਥੇ ਰਹਿੰਦਾ ਹੁੰਦਾ। ਜਿਹੜੀ ਇਹ ਘਟਨਾ ਇਹ 2016 ਅਗਸਤ 2016 ਦੇ ਵਿੱਚ ਜਿਹੜੀ ਇਹਨਾਂ ਦੀ ਨਾਨੀ ਹੁੰਦੀ ਹੈ ਸੰਜੇ ਵਾਸੂਦੇਵ ਦੀ, ਉਹ ਲੋਕਾਂ ਨੂੰ ਅਚਾਨਕ ਦਿਖਣੀ ਜਿਹੜੀ ਬੰਦ ਹੁੰਦੀ ਹੈ। ਲੋਕ ਦੇਖਦੇ ਨੇ ਵੀ ਜਿਹੜੀ ਨਾਨੀ ਹੈ ਨਹੀਂ ਤੇ ਇਹਨਾਂ ਦਾ ਕਹਿਣਾ ਹੁੰਦਾ ਵੀ ਉਹ ਸਾਡਾ ਜਿਹੜਾ ਭਰਾ ਹੈ, ਸ਼ਸ਼ੀ ਕਲਾ ਕਹਿੰਦੀ ਹੈ ਮੇਰਾ ਭਰਾ ਹੈ, ਉੱਥੇ ਚਲੀ ਗਈ ਪਿੰਡ। ਲੋਕਾਂ ਨੂੰ ਹੁੰਦਾ ਵੀ ਚਲੋ ਚਲੀ ਗਈ ਹੋਣੀ। ਹੁਣ 5-6 ਮਹੀਨੇ ਲੰਘ ਜਾਂਦੇ ਨੇ, ਉਹ ਵਾਪਸ ਨਹੀਂ ਆਉਂਦੀ ਤੇ ਇਹ ਕੋਈ ਏਡੀ ਹੈਰਾਨੀ ਵਾਲੀ ਗੱਲ ਵੀ ਨਹੀਂ ਸੀ ਵੀ ਜੇ ਉਹ ਆਪਣੇ ਬੇਟੇ ਕੋਲ ਗਈ ਹੈ ਤਾਂ ਉੱਥੇ ਰਹਿ ਵੀ ਸਕਦੀ ਹੈ। ਤਾਂ ਟਾਈਮ ਲੰਘਦਾ ਜਾਂਦਾ, ਅਖੀਰ ਆ ਜਾਂਦਾ ਹੈ ਫਰਵਰੀ 2017। ਫਰਵਰੀ 2017 ਦੇ ਵਿੱਚ ਜਿਹੜੀ ਸ਼ਸ਼ੀ ਕਲਾ ਹੁੰਦੀ ਹੈ, ਜਿਹੜਾ ਘਰ ਦਾ ਓਨਰ ਹੁੰਦਾ, ਉਹ ਤੋਂ ਪੈਸੇ ਉਧਾਰ ਲੈਂਦੀ ਹੈ। ਪਹਿਲਾਂ ਵੀ ਲੈਂਦੀ ਹੁੰਦੀ ਸੀ, ਉਹਨੂੰ ਮੋੜ ਦਿੰਦੀ, ਉਹਦਾ ਰਿਕਾਰਡ ਬਹੁਤ ਵਧੀਆ ਸੀ ਤੇ ਇਸੇ ਤਰੀਕੇ ਉਹ ਫਿਰ 2 ਲੱਖ ਰੁਪਈਆ ਤੋਂ ਮੰਗਦੀ ਹੈ ਵੀ ਮੈਨੂੰ ਚਾਹੀਦਾ। ਹੁਣ ਉਹ ਵੀ ਸਮਝਦਾ ਸੀ ਵੀ ਇਹਨੇ ਬੇਟਾ ਪੜ੍ਹਾ ਰਹੀ ਹੈ, ਘਰ ਦੇ ਖਰਚੇ ਨੇ ਤੇ ਉਹਦਾ ਰਿਕਾਰਡ ਵੀ ਵਧੀਆ ਸੀ, ਉਹ ਪੈਸੇ ਉਹ ਤੋਂ ਪਹਿਲਾਂ ਵੀ ਲੈਂਦੀ ਸੀ, ਵਾਪਸ ਕਰ ਦਿੰਦੀ ਸੀ। ਤੇ ਜਿਹੜਾ ਮਾਲਕ ਹੁੰਦਾ ਉਹਦਾ ਕਹਿਣਾ ਹੁੰਦਾ ਵੀ ਇਸ ਟਾਈਮ ਮੇਰੇ ਕੋਲ 2 ਲੱਖ ਰੁਪਈਆ ਨਹੀਂ, ਮੈਂ 50,000 ਰੁਪਈਆ ਤੇਰੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੰਦਾ, ਬਾਕੀ ਜਿਹੜਾ ਪੈਸਾ ਉਹ ਕੁਝ ਦਿਨ ਰੁਕ ਕੇ ਮੈਂ ਤੈਨੂੰ ਦੇ ਦਾਂਗਾ, ਕਿਉਂਕਿ ਉਹ ਤੋਂ ਵਿਆਜ ਲੈਂਦਾ ਉਹਦੇ ਵਿੱਚ। ਤਾਂ 50,000 ਰੁਪਈਆ ਜਿਹੜਾ ਟ੍ਰਾਂਸਫਰ ਕਰਦਾ, ਉਦੋਂ ਅਗਲੇ ਦਿਨ ਉਹ ਦੇਖਦਾ ਵੀ ਉਹਦੇ ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਤਾਂ ਉਹ ਸੋਚਦਾ ਵੀ ਕਿਤੇ ਰਿਸ਼ਤੇਦਾਰੀ ਦੇ ਵਿੱਚ ਗਏ ਹੋਣਗੇ, ਆ ਜਾਣਗੇ, ਕਿਉਂਕਿ ਕਿਸੇ ਦੇ ਜੇ ਉਹਦੇ ਮਕਾਨ ਦੇ ਵਿੱਚ ਕੋਈ ਰਹਿ ਵੀ ਰਿਹਾ ਤਾਂ ਮਾਲਕ ਮਕਾਨ ਜਿਹੜਾ ਉਹ ਵੀ ਇੰਟਰਫੇਅਰ ਨਹੀਂ ਕਰ ਸਕਦਾ, ਕਿਉਂਕਿ ਬੰਦਾ ਆਪਣੀ ਆਜ਼ਾਦੀ ਦਾ ਮਾਲਕ ਹੈ, ਕਿਤੇ ਵੀ ਆ ਜਾ ਸਕਦਾ, ਉਹਨੂੰ ਦੱਸ ਕੇ ਤਾਂ ਜਾਣਾ ਨਹੀਂ ਸੀ।
ਤਾਂ ਉਹ 2, 4, 10 ਦਿਨ ਦੇਖਦੇ ਨੇ, ਉਹ ਵਾਪਸ ਨਹੀਂ ਆਉਂਦੇ। ਫਿਰ ਉਹਦਾ ਫੋਨ ਟਰਾਈ ਕੀਤਾ ਜਾਂਦਾ, ਦੋਨੋਂ ਮਾਂ ਪੁੱਤ ਦਾ ਜਿਹੜਾ ਫੋਨ ਹੈ ਉਹ ਸਵਿਚ ਆਫ ਹੁੰਦਾ, ਕੋਈ ਵੀ ਕੰਟੈਕਟ ਉਹਨਾਂ ਨਾਲ ਨਹੀਂ ਹੁੰਦਾ। ਹੁਣ ਜਿਹੜਾ ਟਾਈਮ ਬੀਤਣਾ ਸ਼ੁਰੂ ਹੋ ਜਾਂਦਾ, ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ ਟਾਈਮ ਬੀਤ ਜਾਂਦਾ। ਉੱਥੇ ਇੱਕ ਮੋਟਰ ਹੁੰਦੀ ਹੈ, ਕਿਉਂਕਿ ਉਹ ਅਪਾਰਟਮੈਂਟ ਦੇ ਵਿੱਚ ਹੋਰ ਵੀ ਲੋਕ ਜਿਹੜੇ ਕਿਰਾਏ 'ਤੇ ਰਹਿੰਦੇ ਹੁੰਦੇ ਨੇ। ਜਦੋਂ ਸ਼ਸ਼ੀ ਕਲਾ ਇੱਥੇ ਹੁੰਦੀ ਹੈ ਤਾਂ ਮੋਟਰ ਉਹ ਚਲਾ ਦਿੰਦੀ ਹੈ, ਪਰ ਹੁਣ ਉਹਦੇ ਨਾ ਹੋਣ ਕਰਕੇ ਜਿਹੜਾ ਉਹ ਮਾਲਕ ਹੁੰਦਾ ਮਕਾਨ ਦਾ, ਉਹ ਸਵੇਰੇ ਸ਼ਾਮ ਆ ਕੇ ਮੋਟਰ ਸਵੇਰੇ ਘੰਟਾ, ਸ਼ਾਮ ਨੂੰ ਘੰਟਾ ਚਲਾਉਣੀ ਸ਼ੁਰੂ ਕਰਦਾ। ਉਹਨੂੰ ਚਲਾਉਣੀ ਹੁੰਦੀ ਹੈ, ਲੋਕਾਂ ਨੂੰ ਪਾਣੀ ਭਰਨਾ ਹੁੰਦਾ ਟੈਂਕੀ 'ਚ। ਤੇ ਪਾਣੀ ਦੀ ਟੈਂਕੀ ਜਦੋਂ ਭਰਨ ਆਉਂਦਾ, ਉਹਨੂੰ ਕਈ ਵਾਰ ਮਹਿਸੂਸ ਹੁੰਦਾ ਵੀ ਜਿਵੇਂ ਮੁਸ਼ਕ ਆਉਂਦੀ ਹੁੰਦੀ ਹੈ, ਬਦਬੂ ਆਉਂਦੀ ਹੈ। ਪਰ ਉਹ ਦੇਖਦਾ ਵੀ ਕਦੇ ਬਦਬੂ ਆਉਂਦੀ ਹੈ, ਕਦੇ ਨਹੀਂ ਆਉਂਦੀ। ਸੋਚਦਾ ਵੀ ਸ਼ਾਇਦ ਉਹਦਾ ਵਹਿਮ ਹੈ, ਅੱਜ ਨਹੀਂ ਆ ਰਹੀ, ਮੈਨੂੰ ਵਹਿਮ ਹੋਇਆ ਜਾਂ ਕਿਤੇ ਨੇੜੇ ਚੂਹਾ ਮਰਿਆ ਹੋਣਾ। ਉਹ ਕੁਛ ਦਿਨ ਐਵੇਂ ਨਿਕਲਦੇ ਨੇ, ਫਿਰ ਬਦਬੂ ਜਿਹੜੀ ਥੋੜ੍ਹੀ ਜ਼ਿਆਦਾ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹਦੇ ਦਿਮਾਗ ਦੇ ਵਿੱਚ ਇੱਕ ਜਿਹੜਾ ਆਪਾਂ ਫਿਲਮਾਂ 'ਚ ਦੇਖਦੇ ਹਾਂ, ਸੀਰੀਅਲਾਂ 'ਚ ਦੇਖਦੇ ਹਾਂ ਵੀ ਮਕਾਨ ਖਾਲੀ ਪਿਆ ਸੀ ਤੇ ਖਾਲੀ ਮਕਾਨ ਦੇ ਵਿੱਚ ਇੱਕ ਲਾਸ਼ ਪਈ ਸੀ, ਕਈ ਕੁਛ ਐਸਾ ਉਹਦੇ ਦਿਮਾਗ ਦੇ ਵਿੱਚ ਆਉਣ ਲੱਗ ਜਾਂਦਾ। ਤੇ ਹੁਣ ਜਿਹੜੇ ਲੋਕ ਸੀ ਆਲੇ ਦੁਆਲੇ ਦੇ, ਉਹ ਵੀ ਸ਼ਿਕਾਇਤ ਕਰਨ ਲੱਗ ਜਾਂਦੇ ਨੇ ਵੀ ਇਹਦੇ ਵਿੱਚੋਂ ਬਦਬੂ ਆਉਂਦੀ ਹੈ। ਫਿਰ ਉਹ ਕੀ ਕਰਦਾ, ਸਿੱਧਾ ਪੁਲਿਸ ਨੂੰ ਫੋਨ ਕਰਦਾ ਤੇ ਪੁਲਿਸ ਮੌਕੇ 'ਤੇ ਪਹੁੰਚਦੀ ਹੈ ਤੇ ਪੁਲਿਸ ਪੁੱਛਦੀ ਹੈ ਵੀ ਕਿੱਥੇ ਨੇ। ਉਹਦਾ ਕਹਿਣਾ ਹੁੰਦਾ ਵੀ ਇਹ ਇੱਥੇ ਬਹੁਤ ਸਾਲਾਂ ਤੋਂ ਰਹਿ ਰਹੇ ਸੀ, ਹੁਣ ਇਹ ਕਿਤੇ ਚਲੇ ਗਏ, ਬਲਕਿ ਮੇਰੇ ਤੋਂ 2 ਲੱਖ ਰੁਪਈਆ ਮੰਗਿਆ ਸੀ, ਮੈਂ 50,000 ਦਿੱਤਾ ਸੀ। ਉੱਦਣ ਤੋਂ ਬਾਅਦ ਇਹਨਾਂ ਦੇ ਘਰੇ ਲੋਕ ਲੱਗਿਆ ਹੋਇਆ ਤੇ ਜਿਹੜਾ ਇਹਨਾਂ ਦਾ ਫੋਨ ਨੰਬਰ ਹੈ ਉਹ ਵੀ ਨਹੀਂ ਲੱਗ ਰਿਹਾ, ਦੋਨੋਂ ਮਾਂ ਪੁੱਤ ਚੋਂ ਕਿਸੇ ਦਾ ਵੀ। ਤੇ ਤਿੰਨ ਜੀ ਸੀ, ਇੱਕ ਜਿਹੜੀ ਇਹਨਾਂ ਦੀ ਨਾਨੀ ਸੀ ਉਹ ਪਹਿਲਾਂ ਚਲੀ ਗਈ ਸੀ ਪਿੰਡ, ਤੇ ਇਹ ਜਿਹੜੇ ਦੋ ਮਾਂ ਪੁੱਤ ਨੇ ਇਹ ਹੁਣ ਚਲੇ ਗਏ। ਤੇ 3-4 ਮਹੀਨੇ ਹੋ ਜਾਂਦੇ ਨੇ ਇਸ ਗੱਲ ਨੂੰ, ਕਿਉਂਕਿ ਫਰਵਰੀ ਦੇ ਵਿੱਚ ਇਹ ਜਾਂਦੇ, ਫਰਵਰੀ ਦੇ ਵਿੱਚ ਜਾਂਦੇ ਨੇ, ਹੁਣ ਮਈ ਸੀ, 2-3 ਮਹੀਨੇ ਹੋ ਗਏ ਤੇ ਹੁਣ ਇਹਨਾਂ ਦਾ ਵੀ ਕੋਈ ਅਤਾ ਪਤਾ ਨਹੀਂ। ਤਾਂ ਪੁਲਿਸ ਨੂੰ ਵੀ ਥੋੜ੍ਹੀ ਸ਼ੰਕਾ ਹੁੰਦੀ ਹੈ, ਡਾਊਟ ਹੁੰਦਾ। ਤਾਂ ਪੁਲਿਸ ਕੀ ਕਰਦੀ ਹੈ, ਪਹਿਲਾਂ ਲੋਕ ਤੁੜਵਾਉਂਦੀ ਹੈ। ਲੋਕ ਤੁੜਵਾ ਕੇ ਜਦੋਂ ਅੰਦਰ ਜਾਂਦੇ ਨੇ, ਤਲਾਸ਼ੀ ਲੈਂਦੇ ਨੇ, ਅੰਦਰ ਉਹਨਾਂ ਨੂੰ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ। ਹੁਣ ਜਦੋਂ ਦਰਵਾਜ਼ੇ ਖੁੱਲ੍ਹਦੇ ਨੇ ਤਾਂ ਥੋੜ੍ਹੀ ਬਦਬੂ ਘਟਦੀ ਹੈ। ਫਿਰ ਪੁਲਿਸ ਜਿਹੜੀ ਹੈ ਉੱਥੇ ਤਲਾਸ਼ੀ ਲੈਂਦੀ ਹੈ। ਉੱਥੇ ਇੱਕ ਇੱਕ ਚੀਜ਼, ਫਰਿੱਜ ਤੋਂ ਲੈ ਕੇ ਕੋਈ ਟੈਚੀ, ਬਕਸਾ, ਜੋ ਕੁਛ ਵੀ ਸੀ, ਸਾਰਾ ਕੁਛ ਉੱਥੇ ਫਰੋਲ ਦਿੱਤਾ ਜਾਂਦਾ। ਬਦਬੂ ਲਗਾਤਾਰ ਆਉਂਦੀ ਰਹਿੰਦੀ ਹੈ, ਪਰ ਉਹਨਾਂ ਨੂੰ ਉੱਥੇ ਕੁਛ ਵੀ ਨਹੀਂ ਮਿਲਦਾ। ਇਹ ਕਹਿ ਲਈਏ ਵੀ ਉਹ ਘਰ ਦਾ ਇੱਕ ਇੱਕ ਇੰਚ ਫਰੋਲ ਦਿੰਦੇ ਨੇ, ਕੋਈ ਐਸੀ ਚੀਜ਼ ਨਹੀਂ ਛੱਡਦੇ ਵੀ ਜਿੱਥੇ ਉਹ ਤਲਾਸ਼ ਕਰ ਸਕਣ। ਕੋਈ ਬੈੱਡ, ਕੋਈ ਮੰਜਾ, ਕੋਈ ਬਿਸਤਰਾ, ਕੁਛ ਵੀ ਨਹੀਂ ਛੱਡਦੇ, ਪਰ ਨਾ ਤਾਂ ਕੋਈ ਚੀਜ਼ ਹੀ ਮਿਲਦੀ ਹੈ ਤੇ ਨਾ ਬਦਬੂ ਹੀ ਬੰਦ ਹੁੰਦੀ ਹੈ। ਹੁਣ ਪੁਲਿਸ ਨੂੰ ਜਦੋਂ ਕੁਛ ਨਹੀਂ ਮਿਲਦਾ ਤਾਂ ਪੁਲਿਸ ਦਾ ਕਹਿਣਾ ਹੁੰਦਾ ਵੀ ਇੱਥੇ ਕਿਤੇ ਚੂਹਾ ਚਾ ਮਰਿਆ ਹੋਏਗਾ ਕਿਤੇ ਨਾ ਕਿਤੇ ਖੂੰਜੇ ਖਾਂਜੇ 'ਚ, ਤੇ ਇੱਥੇ ਕੁਛ ਵੀ ਨਹੀਂ ਹੈ। ਜਦੋਂ ਜਾਣ ਲੱਗਦੇ ਨੇ ਤੇ ਜਿਹੜਾ ਮਾਲਕ ਹੁੰਦਾ ਮਕਾਨ ਦਾ, ਉਹ ਕਹਿੰਦਾ ਵੀ ਇੱਕ ਵਾਰੀ ਲਾਸਟ ਵਾਰ ਹੋਰ ਮੈਂ ਦੇਖ ਲਾਂ। ਤਾਂ ਉਹ ਅੰਦਰ ਆਉਂਦਾ, ਅੰਦਰ ਆ ਕੇ ਜਦੋਂ ਚੈੱਕ ਕਰਨ ਸ਼ੁਰੂ ਕਰਦਾ ਤਾਂ ਉਹ ਬੜਾ ਹੈਰਾਨ ਹੁੰਦਾ। ਉਹ ਪੁਲਿਸ ਵਾਲਿਆਂ ਨੂੰ ਬੁਲਾਉਂਦਾ। ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਇਹ ਕੰਧ ਦੇ ਵਿੱਚ ਇੱਕ ਅਲਮਾਰੀ ਸੀ ਬਹੁਤ ਵੱਡੀ, ਤੇ ਉਹ ਅਲਮਾਰੀ ਹੁਣ ਹੈ ਨਹੀਂ।
ਤਾਂ ਪੁਲਿਸ ਵਾਲੇ ਕਹਿੰਦੇ ਨੇ ਵੀ ਅਲਮਾਰੀ ਉਹ ਲੈ ਗਏ ਹੋਣਗੇ। ਉਹ ਕਹਿੰਦਾ ਵੀ ਨਹੀਂ, ਅਲਮਾਰੀ ਕੰਧ ਦੇ ਵਿੱਚ ਹੀ ਸੀ, ਬਹੁਤ ਵੱਡੀ ਅਲਮਾਰੀ ਸੀ ਉਹ, ਤੇ ਹੁਣ ਉਹ ਹੈ ਨਹੀਂ, ਤੇ ਕੰਧ ਵੀ ਮੈਨੂੰ ਜਿਹੜੀ ਥੋੜ੍ਹੀ ਜਿਹੀ ਲੱਗਦੀ ਹੈ ਵੀ ਜਿਵੇਂ ਦੂਜੀ ਕੰਧ ਨਾਲੋਂ ਉੱਚੀ ਹੋਵੇ। ਜਦੋਂ ਫਿਰ ਉਹ ਚੰਗੀ ਤਰ੍ਹਾਂ ਹੱਥ ਹੁੱਥ ਮਾਰ ਕੇ ਉੱਥੇ ਦੇਖਿਆ ਜਾਂਦਾ ਤਾਂ ਪੁਲਿਸ ਵਾਲਿਆਂ ਨੂੰ ਵੀ ਥੋੜ੍ਹਾ ਸ਼ੱਕ ਹੁੰਦਾ। ਹੁਣ ਪੁਲਿਸ ਵਾਲੇ ਜਦੋਂ ਨੇੜੇ ਜਾ ਕੇ ਦੇਖਦੇ ਨੇ ਤਾਂ ਉਹ ਕੰਧ ਦੇ ਵਿੱਚ ਜਿੱਥੇ ਕਿ ਉਹਨੇ ਦੱਸਿਆ ਸੀ ਅਲਮਾਰੀ ਹੈ, ਉੱਥੇ ਛੋਟੇ ਛੋਟੇ ਜਿਹੇ ਸੁਰਾਖ ਹੁੰਦੇ ਨੇ ਸੀਮਿੰਟ ਦੇ ਵਿੱਚ। ਉਹਦੇ ਜਦੋਂ ਨੇੜੇ ਜਾਂਦੇ ਨੇ, ਉੱਥੋਂ ਬਹੁਤ ਤੇਜ਼ ਬਦਬੂ ਆਉਂਦੀ ਹੈ। ਹੁਣ ਫਿਰ ਮਜ਼ਦੂਰਾਂ ਨੂੰ ਬੁਲਾਇਆ ਜਾਂਦਾ ਹੈ। ਮਜ਼ਦੂਰਾਂ ਨੂੰ ਬੁਲਾ ਕੇ ਜਦੋਂ ਉੱਥੋਂ ਉਹਨਾਂ ਨੂੰ ਤੋੜਨ ਵਾਸਤੇ ਕਿਹਾ ਜਾਂਦਾ ਉੱਥੋਂ, ਤਾਂ ਜਦੋਂ ਥੋੜ੍ਹੀ ਸਾਫ਼ ਸਫਾਈ ਕਰਦੇ ਨੇ, ਉੱਪਰ ਦਾ ਜਿਹੜਾ ਮਾੜਾ ਮੋਟਾ ਚਿੰਬੜਿਆ ਹੁੰਦਾ ਗੰਦ ਵਗੈਰਾ ਜਾਂ ਧੂੜ ਮਿੱਟੀ ਵਗੈਰਾ, ਜਦੋਂ ਸਾਫ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਵੀ ਜਿਹੜਾ ਇੰਨੀ ਕੁ ਜਗ੍ਹਾ 'ਤੇ ਸੀਮਿੰਟ ਜਿਹੜਾ ਹੈ ਅੱਡ ਲੱਗਿਆ ਹੋਇਆ। ਜਦੋਂ ਉੱਥੇ ਉਹ ਸਾਫ਼ ਕਰਨ ਤੋਂ ਬਾਅਦ, ਤੋੜਨ ਤੋਂ ਬਾਅਦ ਜਦੋਂ ਤੋੜਦੇ ਨੇ ਤਾਂ ਵਿੱਚੋਂ ਅਲਮਾਰੀ ਨਿਕਲਦੀ ਹੈ। ਹੁਣ ਉਹ ਅਲਮਾਰੀ ਦੇ ਵਿੱਚ ਵੀ ਕੁਛ ਨਹੀਂ ਹੁੰਦਾ, ਪਰ ਜਿਹੜੀ ਬਦਬੂ ਆ ਬਹੁਤ ਤੇਜ਼ ਆਉਂਦੀ ਹੁੰਦੀ ਹੈ। ਹੋਰ ਜਿਹੜੀ ਬਦਬੂ ਆ ਉਹ ਤੇਜ਼ ਆਉਣ ਲੱਗ ਜਾਂਦੀ ਹੈ। ਜਦੋਂ ਚੰਗੀ ਤਰ੍ਹਾਂ ਉੱਥੋਂ ਜਿਹੜੀ ਇੱਟਾਂ ਵਗੈਰਾ ਅੱਗੋਂ ਹਟਾਈਆਂ ਜਾਂਦੀਆਂ ਨੇ, ਸੀਮਿੰਟ ਹਟਾਇਆ ਜਾਂਦਾ, ਤਾਂ ਫਿਰ ਉਹਨਾਂ ਨੂੰ ਵਿੱਚ ਇੱਕ ਦਿਖਦਾ ਇੱਕ ਡਰੰਮ ਟਾਈਪ ਨੀਲੇ ਜਿਹੇ ਰੰਗ ਦਾ ਕੇਨ ਇੱਕ ਵੱਡਾ ਸਾਰਾ ਦਿਖਦਾ। ਜਦੋਂ ਉਹਨੂੰ ਦੇਖਦੇ ਨੇ, ਉਹਨੂੰ ਸਾਫ਼ ਕਰਦੇ ਨੇ, ਉਹਦਾ ਵੀ ਲੇਪ ਹੋਇਆ ਹੁੰਦਾ ਸੀਮਿੰਟ ਦਾ, ਜੋ ਲੇਪ ਹਟਾ ਕੇ ਉਹਦਾ ਢੱਕਣ ਖੋਲ੍ਹਿਆ ਜਾਂਦਾ ਤਾਂ ਬਹੁਤ ਤੇਜ਼ ਬਦਬੂ ਆਉਂਦੀ ਹੈ। ਤੇ ਸਾਰੇ ਜਿਹੜੇ ਨੇ ਆਪਣੇ ਨੱਕ ਬੰਦ ਕਰਦੇ ਨੇ, ਕੋਈ ਪਿੱਛੇ ਹਟ ਜਾਂਦਾ, ਕੋਈ ਬਾਹਰ ਚਲਾ ਜਾਂਦਾ। ਤੇ ਉਹਦੇ ਵਿੱਚ ਜਦੋਂ ਦੇਖਦੇ ਨੇ, ਉਹਦੇ ਵਿੱਚ ਇੱਕ ਲਾਸ਼ ਹੁੰਦੀ ਹੈ। ਹੁਣ ਇਹ ਲਾਸ਼ ਕਿਹਦੀ ਸੀ? ਮਾਂ ਦੀ ਸੀ ਜਾਂ ਮਾਂ ਸੀ ਜਿਹੜੀ ਉਹਦੀ ਮਾਂ ਦੀ ਸੀ, ਹੁਣ ਇਹ ਨਹੀਂ ਪਤਾ ਲੱਗਦਾ। ਤੇ ਜਿਹੜੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਫਿਰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਉਦੋਂ ਬਾਅਦ ਫਿਰ ਜਿਹੜੇ ਸੰਜੇ ਹੁੰਦਾ ਤੇ ਸੰਜੇ ਦੀ ਮਾਂ ਹੁੰਦੀ ਹੈ, ਇਹਨਾਂ ਦੋਨਾਂ ਦੇ ਮੋਬਾਈਲ ਨੰਬਰ ਲਏ ਜਾਂਦੇ ਨੇ। ਤੇ ਜਦੋਂ ਮੋਬਾਈਲ ਨੰਬਰ ਲੈ ਕੇ ਇਹਨਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਕਾਲ ਡਿਟੇਲ ਕੱਢ ਕੇ ਤੇ ਫਿਰ ਇਹਨਾਂ ਦਾ ਪਤਾ ਕੀਤਾ ਜਾਂਦਾ ਹੈ ਕਿ ਕਾਫੀ ਦੇਰ ਤੋਂ ਉਹ ਨੰਬਰਾਂ 'ਤੇ ਕਿਸੇ ਨਾਲ ਵੀ ਗੱਲਬਾਤ ਨਹੀਂ ਹੋਈ। ਜਦੋਂ ਪੁੱਛਿਆ ਜਾਂਦਾ ਉੱਥੇ ਆਲੇ ਦੁਆਲੇ, ਪੁਲਿਸ ਤਹਿਕੀਕਾਤ ਕਰਦੀ ਹੈ ਵੀ ਘਰ ਦੇ ਵਿੱਚ ਕੌਣ-ਕੌਣ ਸੀ, ਉਹਦਾ ਕਹਿਣਾ ਹੁੰਦਾ ਵੀ ਇੱਥੇ ਤਿੰਨ ਜਣੇ ਸੀ, ਸ਼ਸ਼ੀ ਕਲਾ, ਉਹਦੀ ਮਾਂ ਸ਼ਾਂਤਾ ਕੁਮਾਰੀ ਤੇ ਸ਼ਸ਼ੀ ਕਲਾ ਦਾ ਬੇਟਾ ਜਿਹੜਾ ਹੁੰਦਾ ਸੰਜੇ ਵਾਸੂਦੇਵ। ਤਾਂ ਉਹਨਾਂ ਨੇ ਫਿਰ ਪੁਲਿਸ ਪੁੱਛਦੀ ਹੈ ਵੀ ਇੱਥੇ ਇਹਨਾਂ ਦੇ ਵਿੱਚੋਂ ਕੋਈ ਗਾਇਬ ਹੋਇਆ ਹੋਵੇ, ਤਾਂ ਫਿਰ ਲੋਕਾਂ ਨੂੰ ਯਾਦ ਆਉਂਦਾ ਵੀ ਜਿਹੜੀ ਇਹਨਾਂ ਦੀ ਮਾਂ ਸੀ ਸ਼ਾਂਤਾ ਕੁਮਾਰੀ, ਉਹ ਕਰੀਬ ਅਗਸਤ ਦੇ ਵਿੱਚ ਜਿਹੜੀ ਹੈ ਉਸ ਤੋਂ ਬਾਅਦ ਸਾਨੂੰ ਨਹੀਂ ਦਿਖੀ। ਇਹਨਾਂ ਦਾ ਕਹਿਣਾ ਸੀ ਵੀ ਉਹ ਪਿੰਡ ਆਪਣੇ ਭਰਾ ਕੋਲ ਗਈ ਹੈ, ਵੀ ਯਾਨੀ ਕਿ ਸ਼ਸ਼ੀ ਕਲਾ ਦੇ ਭਰਾ ਕੋਲ, ਆਪਣੇ ਬੇਟੇ ਕੋਲ। ਤਾਂ ਪੁਲਿਸ ਇੱਕ ਪਾਰਟੀ ਉੱਥੇ ਪਹੁੰਚਦੀ ਹੈ। ਤਾਂ ਉੱਥੇ ਜਦੋਂ ਜਾ ਕੇ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਅਸੀਂ ਤਾਂ ਆਪ ਲੱਭ ਰਹੇ ਹਾਂ, ਟਰਾਈ ਕਰ ਰਹੇ ਹਾਂ, ਨਾ ਤਾਂ ਕਿਸੇ ਦਾ ਫੋਨ ਲੱਗਦਾ, ਨਾ ਸੰਜੇ ਦਾ ਪਤਾ ਲੱਗ ਰਿਹਾ, ਨਾ ਸ਼ਸ਼ੀ ਕਲਾ ਦਾ ਤੇ ਨਾ ਹੀ ਉਹਨਾਂ ਦੀ ਮਾਂ ਦਾ। ਕਈ ਮਹੀਨੇ ਹੋ ਗਏ, ਇਹਨਾਂ ਦਾ ਕੋਈ ਪਤਾ ਨਹੀਂ। ਹੁਣ ਪੁਲਿਸ ਹੋਰ ਹੈਰਾਨ ਹੁੰਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਵੀ ਜਿਹੜਾ ਪਤਾ ਲੱਗਦਾ ਵੀ ਜਿਹੜੀ ਇਹਦੀ 8-9 ਮਹੀਨੇ ਪਹਿਲਾਂ ਮੌਤ ਹੋਈ ਹੈ।
ਹੁਣ 8-9 ਮਹੀਨੇ ਪਹਿਲਾਂ ਮੌਤ ਹੋਈ ਤੇ 8-9 ਮਹੀਨੇ ਪਹਿਲਾਂ ਹੀ ਗਾਇਬ ਜਿਹੜੀ ਹੈ ਸ਼ਸ਼ੀਕਲਾ ਦੀ ਮਾਂ ਹੁੰਦੀ ਹੈ। ਤੇ ਪੋਸਟਮਾਰਟਮ ਦੇ ਵਿੱਚ ਇਹ ਵੀ ਆ ਜਾਂਦਾ ਵੀ ਗਲਾ ਘੁੱਟਣ ਕਰਕੇ ਇਹਦੀ ਮੌਤ ਹੋਈ ਹੈ ਤੇ ਉਮਰ ਵੀ ਜਿਹੜੀ ਹੈ 70 ਦੇ ਕਰੀਬ ਹੈ। ਹੁਣ ਇਹ ਕਲੀਅਰ ਹੋ ਜਾਂਦਾ ਵੀ ਇਹ ਸ਼ਸ਼ੀਕਲਾ ਦੀ ਮਾਂ ਹੀ ਹੋ ਸਕਦੀ ਹੈ, ਕਿਉਂਕਿ ਸ਼ਸ਼ੀਕਲਾ ਦੀ ਉਮਰ ਜਿਹੜੀ ਹੈ ਉਹ ਘੱਟ ਹੁੰਦੀ ਹੈ। ਹੁਣ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਇਹ ਗਾਇਬ ਹੁੰਦੀ ਹੈ ਮਾਂ, ਇਹਨਾਂ ਦੀ ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ, ਉਦੋਂ ਇੱਕ ਨੰਬਰ ਤੇ ਜਿਹੜੀ ਵਾਰ-ਵਾਰ ਗੱਲ ਹੁੰਦੀ ਸੀ ਉਹ ਨੰਬਰ ਦਾ ਪਤਾ ਕੀਤਾ ਜਾਂਦਾ ਹੈ। ਉਹ ਨੰਬਰ ਜਦੋਂ ਪਤਾ ਕਰਦੇ ਨੇ, ਉਹ ਇੱਕ ਨੰਦੀ ਨਾਮ ਦੇ ਲੜਕੇ ਦਾ ਹੁੰਦਾ ਹੈ। ਹੁਣ ਨੰਦੀ ਕੁਮਾਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਮਕਾਨ ਮਾਲਕ ਤੇ ਹੋਰਾਂ ਤੋਂ ਪੁੱਛਿਆ ਜਾਂਦਾ ਇਹਦੇ ਬਾਰੇ, ਤਾਂ ਮਕਾਨ ਮਾਲਕ ਦਾ ਕਹਿਣਾ ਹੁੰਦਾ ਵੀ ਹਾਂ, ਇਹ ਸੰਜੇ ਦਾ ਦੋਸਤ ਸੀ। ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਕਹਿੰਦਾ ਮੈਨੂੰ ਨਹੀਂ ਪਤਾ ਉਹ ਕਿੱਥੇ ਗਏ ਨੇ, ਕਦੋਂ ਗਏ ਨੇ, ਮੈਨੂੰ ਕੁਛ ਦੱਸ ਕੇ ਨਹੀਂ ਗਏ, ਨਾ ਉਹਨਾਂ ਦਾ ਕੋਈ ਫੋਨ ਨੰਬਰ ਲੱਗਦਾ, ਮੈਨੂੰ ਨਹੀਂ ਇਸ ਬਾਰੇ ਕੁਛ ਵੀ ਪਤਾ। ਪਰ ਫਿਰ ਪੁਲਿਸ ਉਹ ਤੋਂ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਫਿਰ ਇੱਕ ਗੱਲ ਮੰਨਦਾ ਵੀ ਹਾਂ, ਇਹ ਜਿਹੜੀ ਹੈ ਸੰਜੇ ਦੀ ਨਾਨੀ ਦੀ ਲਾਸ਼ ਹੈ, ਇਹਨੂੰ ਉਹਨਾਂ ਨੇ ਮਾਰਿਆ ਤੇ ਮੈਂ ਇਹਨਾਂ ਦੀ ਸਿਰਫ ਇਹ ਲਾਸ਼ ਨੂੰ ਇਹ ਅਲਮਾਰੀ ਦੇ ਵਿੱਚ ਜਿਹੜੀ ਹੈ ਇਹਨਾਂ ਨੇ ਪਾ ਕੇ, ਉਹਨੂੰ ਡਰਮ ਦੇ ਵਿੱਚ ਪਾ ਕੇ ਤੇ ਜਿਹੜਾ ਉੱਤੋਂ ਪਲਸਤਰ ਕੀਤਾ ਉਹਦੇ ਵਿੱਚ ਮਦਦ ਕੀਤੀ ਹੈ। ਨਾ ਤਾਂ ਮੈਂ ਕਤਲ ਕਰਨ ਦੇ ਵਿੱਚ ਸ਼ਾਮਲ ਸੀ, ਨਾ ਮੈਨੂੰ ਪਤਾ ਹੈ ਕਤਲ ਕਿਉਂ ਕੀਤਾ, ਨਾ ਮੈਨੂੰ ਇਹ ਪਤਾ ਵੀ ਉਹਨਾਂ ਚੋਂ ਕਤਲ ਇਹ ਕਿਸ ਨੇ ਕੀਤਾ। ਹੁਣ ਪੁਲਿਸ ਫਿਰ ਜ਼ੀਰੋ ਤੇ ਸੀ, ਪੁਲਿਸ ਕੋਲ ਕੋਈ ਅੱਗੇ ਸੁਰਾਖ ਨਹੀਂ। ਉਹਨਾਂ ਦਾ ਕੋਈ ਇੱਕ ਫੋਨ ਜਰੀਆ ਸੀ ਤੇ ਫੋਨ ਉਹਨਾਂ ਦਾ ਕਿਤੇ ਵੀ ਲੱਗਦਾ ਨਹੀਂ ਤੇ ਉਹਨਾਂ ਦਾ ਕਿਸੇ ਦੇ ਨਾਲ, ਕਿਸੇ ਰਿਸ਼ਤੇਦਾਰ ਦੇ ਨਾਲ ਕੋਈ ਸੰਪਰਕ ਨਹੀਂ ਸੀ। ਪੂਰਾ ਕਰਨਾਟਕ ਜਿਹੜਾ ਉਹ ਛਾਨ ਮਾਰਦੇ ਨੇ ਪੁਲਿਸ ਵਾਲੇ, ਪਰ ਕਿਤੇ ਵੀ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ। ਕਰਨਾਟਕ ਤੋਂ ਬਾਹਰ ਵੀ ਟਰਾਈ ਕਰਦੇ ਨੇ, ਪਰ ਉਹਨਾਂ ਮਾਂ ਪੁੱਤ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਹੁਣ ਅੱਗੇ ਟਾਈਮ ਬੀਤਦਾ ਜਾਂਦਾ। 2016-17 ਦੀ ਇਹ ਘਟਨਾ ਸੀ। 17 ਤੋਂ ਬਾਅਦ 18 ਆ ਜਾਂਦਾ, 19 ਆ ਜਾਂਦਾ, 20 ਆ ਜਾਂਦਾ, ਲੋਕਡਾਊਨ ਆ ਜਾਂਦਾ। ਹੁਣ ਲੋਕਡਾਊਨ ਦੇ ਵਿੱਚ ਜਿਹੜੇ ਸਾਰੇ ਕੇਸ ਹੁੰਦੇ ਨੇ ਉਹ ਠੰਡੇ ਬਸਤੇ 'ਚ ਪੈ ਜਾਂਦੇ ਨੇ, ਕਿਉਂਕਿ ਜਿੰਨੀ ਪੁਲਿਸ ਫੋਰਸ ਹੁੰਦੀ ਹੈ ਉਹ ਲੋਕਡਾਊਨ ਦੇ ਵਿੱਚ ਜਨਤਾ ਨੂੰ ਸੰਭਾਲਣ ਤੇ ਲੱਗ ਜਾਂਦੀ ਹੈ ਤੇ ਉਹਨਾਂ ਦੀਆਂ ਡਿਊਟੀਆਂ ਬੜੀਆਂ ਸਖਤ ਹੁੰਦੀਆਂ ਨੇ। ਹੁਣ ਜਿਹੜੇ ਕੇਸ ਹੁੰਦੇ ਨੇ ਉਹ ਸਾਰੇ ਉੱਥੇ ਦੇ ਉੱਥੇ ਹੀ ਰੁਕ ਜਾਂਦੇ ਨੇ। ਫਿਰ ਲੋਕਡਾਊਨ ਬੀਤਦਾ। ਲੋਕਡਾਊਨ ਜਦੋਂ ਬੀਤਦਾ ਤਾਂ ਲੋਕਡਾਊਨ ਜਦੋਂ ਖੁੱਲ੍ਹਦਾ, ਉਦੋਂ ਬਾਅਦ ਜਿਹੜੇ ਪੁਰਾਣੇ ਕੇਸ ਹੁੰਦੇ ਨੇ ਪੁਲਿਸ ਫਿਰ ਉਹ ਫਾਈਲਾਂ ਚੱਕਦੀ ਹੈ, ਪੁਰਾਣੇ ਕੇਸਾਂ ਦੀ ਇੱਕ ਲਿਸਟ ਬਣਾਈ ਜਾਂਦੀ ਹੈ ਉੱਥੇ। ਜਦੋਂ ਪੁਰਾਣੇ ਕੇਸਾਂ ਦੀ ਲਿਸਟ ਬਣਾਈ ਜਾਂਦੀ ਤਾਂ ਇਹ ਜਿਹੜਾ ਕੇਸ ਹੈ ਇਹ ਵੀ ਇਹ ਵਿੱਚ ਆਉਂਦਾ ਹੈ। ਹੁਣ ਇਹ ਕੇਸ ਦੇ ਬਾਰੇ ਫਿਰ ਤਹਿਕੀਕਾਤ ਕੀਤੀ ਜਾਂਦੀ ਹੈ, ਪਰ ਉਹ ਮਾਂ ਪੁੱਤ ਦਾ ਹਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਸੀ, ਨਾ ਕਿਸੇ ਰਿਸ਼ਤੇਦਾਰ ਨੂੰ, ਨਾ ਕਿਸੇ ਯਾਰ ਦੋਸਤ ਨੂੰ, ਤੇ ਨਾ ਹੀ ਉਹਨਾਂ ਦਾ ਕੋਈ ਮੋਬਾਈਲ ਉਹਨਾਂ ਨੇ ਕਿਤੇ ਇਸਤੇਮਾਲ ਕੀਤਾ, ਕਿਤੇ ਇਸ ਤਰ੍ਹਾਂ ਵੀ ਉਹ ਕਿਤੇ ਉਹਨਾਂ ਦਾ ਪਤਾ ਨਹੀਂ ਲੱਗਦਾ। ਫਿਰ ਇੱਕ ਪੁਲਿਸ ਅਫਸਰ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਇਹ ਕਿਤੇ ਨਾ ਕਿਤੇ ਆਪਣੀ ਆਇਡੈਂਟੀਟੀ ਛੁਪਾ ਕੇ ਬਿਲਕੁਲ ਲੋਅਰ ਲੈਵਲ ਤੇ ਰਹਿ ਰਹੇ ਹੋਣਗੇ, ਜਿੱਥੇ ਕਿ ਇਹਨਾਂ ਨੂੰ ਲੱਭਣਾ ਬਹੁਤ ਔਖਾ ਹੈ। ਤੇ ਪਰ ਜੇ ਕਿਤੇ ਅਕਾਊਂਟ ਖੁਲਵਾਉਣਗੇ, ਕਿਤੇ ਕੁਛ ਵੀ ਕਰਨਗੇ, ਕਿਤੇ ਸਿਮ ਵਗੈਰਾ ਲੈਣੀ ਹੈ, ਕੋਈ ਨੌਕਰੀ ਲੈਣੀ ਹੈ, ਕੁਛ ਵੀ ਕਰਨਾ ਤਾਂ ਇਹ ਆਪਣੀ ਕੋਈ ਨਾ ਕੋਈ ਜਿਹੜੀ ਆਇਡੈਂਟੀਟੀ ਹੈ ਉਹਨਾਂ ਨੂੰ ਇਸਤੇਮਾਲ ਕਰਨੀ ਪਏਗੀ।
ਹੁਣ ਜਿਹੜਾ ਆਧਾਰ ਕਾਰਡ ਹੈ, ਉਹ ਮੋਬਾਈਲ ਨੰਬਰ ਨਾਲ ਲਿੰਕ ਹੈ ਤੇ ਇਹ ਜਦੋਂ ਵੀ ਕਿਤੇ ਇਸਤੇਮਾਲ ਕਰੇਗਾ ਬੰਦਾ, ਉਹਦਾ ਪਤਾ ਲੱਗੇਗਾ ਹੀ ਲੱਗੇਗਾ। ਫਿਰ ਆਧਾਰ ਕਾਰਡ ਵਿਭਾਗ ਨੂੰ ਜਿਹੜੀ ਹੈ ਪੁਲਿਸ ਜਾ ਕੇ ਦੱਸਦੀ ਹੈ ਵੀ ਇਹ ਆਧਾਰ ਨੰਬਰ ਕਿਤੇ ਇਸਤੇਮਾਲ ਹੋਇਆ ਹੋਵੇ 3-4 ਸਾਲਾਂ ਦੇ ਵਿੱਚ, ਤਾਂ ਉਹਨਾਂ ਵੱਲੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਆਧਾਰ ਕਾਰਡ ਜਿਹੜੇ ਦੋਨੋਂ ਨੇ, ਇਹ 4-5 ਸਾਲਾਂ ਦੇ ਵਿੱਚ ਕਿਤੇ ਵੀ ਇਸਤੇਮਾਲ ਨਹੀਂ ਕੀਤੇ ਗਏ, ਇਹਨਾਂ ਦੇ ਜ਼ਰੀਏ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਗਿਆ। ਪਰ ਪੁਲਿਸ ਦਾ ਕਹਿਣਾ ਹੁੰਦਾ ਵੀ ਇਸਤੇਮਾਲ ਜ਼ਰੂਰ ਹੋਣਗੇ, ਜਦੋਂ ਜੇ ਉਹ ਕੁਛ ਨਾ ਕੁਛ ਤਾਂ ਕਰਨਗੇ, ਜਿਵੇਂ ਵੀ ਕਰਨਗੇ, ਇਹ ਇਸਤੇਮਾਲ ਜ਼ਰੂਰ ਹੋਣਗੇ। ਤੇ ਪੁਲਿਸ ਉਹਨਾਂ ਦੀ ਭਾਲ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਛ ਵੀ ਨਹੀਂ ਆਉਂਦਾ। ਫਿਰ 5 ਸਾਲ ਬਾਅਦ ਪੁਲਿਸ ਨੂੰ ਇੱਕ ਸੂਚਨਾ ਮਿਲਦੀ ਹੈ ਆਧਾਰ ਕਾਰਡ ਵਿਭਾਗ ਵੱਲੋਂ ਵੀ ਇਹ ਜਿਹੜਾ ਆਧਾਰ ਕਾਰਡ ਨੰਬਰ ਹੈ, ਇਹ ਆਧਾਰ ਕਾਰਡ ਮਹਾਰਾਸ਼ਟਰ ਅਕੋਲਾ ਦੇ ਵਿੱਚ ਜਿਹੜਾ ਇਹਦਾ ਇਸਤੇਮਾਲ ਕੀਤਾ ਗਿਆ ਬੈਂਕ ਅਕਾਊਂਟ ਖੁਲ੍ਹਾਉਣ ਵਾਸਤੇ। ਉਸੇ ਬੈਂਕ ਦੀ ਬ੍ਰਾਂਚ ਇੱਕ ਬੰਗਲੌਰ ਦੇ ਵਿੱਚ ਹੁੰਦੀ ਹੈ। ਹੁਣ ਉੱਥੋਂ ਉਹਦਾ ਐਡਰੈਸ ਕਢਵਾਇਆ ਜਾਂਦਾ। ਜਦੋਂ ਸਾਰਾ ਕੁਝ ਪਤਾ ਕਰਦੇ ਨੇ ਵੀ ਇਹ ਕਿੱਥੇ ਹੈ, ਤਾਂ ਫਿਰ ਪੁਲਿਸ ਉੱਥੇ ਪਹੁੰਚਦੀ ਹੈ। ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਫਿਰ ਉਹ ਘਰ ਦੇ ਵਿੱਚ ਪਹੁੰਚਦੀ ਹੈ। ਉਹ ਘਰ ਦੇ ਵਿੱਚ ਪਹੁੰਚਦੀ ਹੈ, ਜਦੋਂ ਦਰਵਾਜ਼ਾ ਖੜਕਾਇਆ ਜਾਂਦਾ ਹੈ, ਅੰਦਰੋਂ ਕੁੰਡੀ ਖੋਲ੍ਹੀ ਜਾਂਦੀ ਹੈ ਤੇ ਸਾਹਮਣੇ ਸੰਜੇ, ਵਾਸੂਦੇਵ ਤੇ ਉਹਦੀ ਮਾਂ ਸ਼ਸ਼ੀ ਕਲਾ ਜਿਹੜੀ ਹੈ ਉੱਥੇ ਮਿਲਦੇ ਨੇ। ਉਹ ਦੇਖ ਕੇ ਪੁਲਿਸ ਨੂੰ ਹੈਰਾਨ ਹੁੰਦੇ ਨੇ। ਉੱਥੋਂ ਉਹਨਾਂ ਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹਨਾਂ ਨੂੰ ਬੰਗਲੌਰ ਲਿਆਇਆ ਜਾਂਦਾ। ਫਿਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪੁੱਛਗਿੱਛ ਦੇ ਵਿੱਚ ਉਹ ਜ਼ਿਆਦਾ ਜਿਹੜੇ ਨੇ ਨਹੀਂ ਅੜਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਹੁਣ ਜਿਹੜੀ ਪੁਲਿਸ ਇੱਥੇ ਤੱਕ ਪਹੁੰਚੀ ਹੈ ਤਾਂ ਉਹਨਾਂ ਨੂੰ ਪਤਾ ਵੀ ਉਹ ਕਿਵੇਂ ਪਹੁੰਚੀ ਹੈ, ਵੀ ਸਾਡਾ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਤਾਂ ਉਹ ਫਿਰ ਜਿਹੜੀ ਇਹ ਸਟੋਰੀ ਬਿਆਨ ਕਰਦੇ ਨੇ, ਉਹ ਵੀ ਇੱਕ ਆਪਣੇ ਆਪ 'ਚ ਹੈਰਾਨੀਜਨਕ ਖੁਲਾਸਾ ਹੁੰਦਾ। ਉਹ ਦੱਸਦੇ ਨੇ ਵੀ ਇਹ ਤਿੰਨੇ ਜਣਿਆਂ ਦਾ ਪਰਿਵਾਰ ਹੈ ਜਿਹੜਾ ਉੱਥੇ ਬਹੁਤ ਵਧੀਆ ਰਹਿ ਰਿਹਾ ਹੁੰਦਾ। ਹੁਣ ਇਹ ਆਪਣੇ ਬੇਟੇ ਨੂੰ ਜਿਹੜੀ ਸ਼ਸ਼ੀ ਕਲਾ ਹੁੰਦੀ ਹੈ, ਇੰਜੀਨੀਅਰ ਬਣਾਉਣਾ ਚਾਹੁੰਦੀ ਹੈ ਤੇ ਬੇਟਾ ਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਹੈ। ਇਹਨਾਂ ਦੇ ਨਾਲ ਇਹਦੀ ਮਾਂ ਰਹਿੰਦੀ ਹੁੰਦੀ ਹੈ ਜਿਹੜੀ ਸ਼ਾਂਤਾ ਕੁਮਾਰੀ। ਸ਼ਾਂਤਾ ਕੁਮਾਰੀ ਦੇ ਨਾਲ ਅਕਸਰ ਜਿਹੜੀ ਲੜਾਈ ਹੁੰਦੀ ਹੁੰਦੀ ਹੈ, ਜਿਹੜੀ ਉਹਦੇ ਸ਼ਸ਼ੀ ਕਲਾ ਦੇ ਬੇਟੇ ਦੀ ਤੇ ਜਾਂ ਸ਼ਸ਼ੀ ਕਲਾ ਦੀ। ਇਹ ਆਲੇ ਦੁਆਲੇ ਲੋਕਾਂ ਨੂੰ ਵੀ ਪਤਾ ਸੀ ਵੀ ਇਹ ਲੜਾਈ ਹੁੰਦੀ ਹੈ ਤੇ ਲੜਾਈ ਅਕਸਰ ਜਿਹੜੀ ਹੁੰਦੀ ਸੀ ਬਾਹਰ ਦੇ ਖਾਣੇ ਨੂੰ ਲੈ ਕੇ। ਜੇ ਸ਼ਸ਼ੀ ਕਲਾ ਬਾਹਰੋਂ ਕੁਛ ਲਿਆਉਂਦੀ ਸੀ, ਉਸ ਗੱਲ ਤੇ ਲੜਾਈ ਹੁੰਦੀ ਸੀ ਉਹਦੀ ਮਾਂ ਦੇ ਨਾਲ, ਜਾਂ ਬੇਟਾ ਕੁਛ ਲੈ ਕੇ ਆਉਂਦਾ ਸੀ ਤੇ ਉਹ ਵੀ ਇਸ ਗੱਲ ਤੋਂ ਰੌਲਾ ਪਾਉਂਦੀ ਸੀ ਸ਼ਾਂਤਾ ਕੁਮਾਰੀ ਵੀ ਬਾਹਰ ਦਾ ਖਾਣਾ ਜਿਹੜਾ ਬਹੁਤ ਖਰਾਬ ਹੈ, ਬਾਹਰ ਦਾ ਖਾਣਾ ਨਹੀਂ ਖਾਣਾ ਚਾਹੀਦਾ। ਤੇ ਇਹ ਗੱਲ ਨੂੰ ਲੈ ਕੇ ਇਹਨਾਂ ਦੀ ਲੜਾਈ ਹੋ ਜਾਂਦੀ ਸੀ, ਕਿਉਂਕਿ ਜਿਹੜੇ ਬੱਚੇ ਨੇ ਬਾਹਰੋਂ ਖਾਣੋਂ ਨਹੀਂ ਹਟਦੇ, ਆਪਣੇ ਘਰਾਂ ਦੇ ਵਿੱਚ ਵੀ ਹੈ ਬਾਹਰ ਦਾ ਖਾਣਾ, ਹਾਲਾਂਕਿ ਆਪਾਂ ਨੂੰ ਵੀ ਪਤਾ ਵੀ ਖਤਰਨਾਕ ਹੈ, ਪਰ ਨਹੀਂ ਹਟਦੇ। ਇਹਨਾਂ ਨੂੰ ਤਰੀਕੇ ਨਾਲ ਹੀ ਸਮਝਾਇਆ ਜਾ ਸਕਦਾ, ਪਰ ਜੇ ਜ਼ਿਆਦਾ ਆਪਾਂ ਇਹਨਾਂ ਤੇ ਬੰਦਿਸ਼ਾਂ ਲਾਵਾਂਗੇ, ਜ਼ਿਆਦਾ ਰੋਕਾ ਟੋਕੀ ਕਰਦੇ ਹਾਂ, ਤਾਂ ਫਿਰ ਬਗਾਵਤ ਹੋ ਜਾਂਦੀ ਹੈ। ਅਖੀਰ ਅੱਕ ਕੇ ਜਿਹੜਾ ਬੱਚਾ ਵੀ ਹੈ ਫਿਰ ਅੱਗੋਂ ਬੋਲਦਾ, ਕਿਸੇ ਤਰੀਕੇ ਨਾਲ ਹੀ ਸਮਝਾਇਆ ਜਾ ਸਕਦਾ। ਤੇ ਇਹ ਗੱਲਾਂ ਲੋਕਾਂ ਨੂੰ ਵੀ ਪਤਾ ਸੀ ਵੀ ਜਦੋਂ ਉਹਨਾਂ ਦੇ ਘਰ ਆਵਾਜ਼ ਪਹੁੰਚਦੀ ਸੀ, ਉਹ ਸਮਝ ਜਾਂਦੇ ਸੀ ਵੀ ਇਸ ਗੱਲ ਨੂੰ ਲੈ ਕੇ ਲੜਾਈ ਹੁੰਦੀ ਹੈ। ਹੁਣ ਜਿੱਦਣ ਇਹ ਘਟਨਾ ਵਾਪਰਦੀ ਹੈ, ਗੱਲ 17 ਅਗਸਤ 2016 ਦੀ, ਉਸ ਦਿਨ ਵੀ ਜਿਹੜਾ ਸੰਜੇ ਹੁੰਦਾ ਉਹ ਬਾਹਰੋਂ ਗੋਭੀ ਮਨਚੂਰੀਅਨ ਲੈ ਕੇ ਆਉਂਦਾ। ਜਦੋਂ ਲੈ ਕੇ ਘਰੇ ਪਹੁੰਚਦਾ ਖਾਣ ਵਾਸਤੇ, ਵੀ ਖਾਣਾ ਸ਼ੁਰੂ ਕਰਦੇ ਨੇ ਉਹਦੀ ਮਾਂ ਤੇ ਸੰਜੇ, ਜਿਹੜੀ ਸ਼ਾਂਤਾ ਕੁਮਾਰੀ ਹੁੰਦੀ ਹੈ ਉਹ ਫਿਰ ਉੱਥੇ ਰੌਲਾ ਪਾ ਦਿੰਦੀ ਹੈ ਵੀ ਬਾਹਰੋਂ ਕਿਉਂ ਲੈ ਕੇ ਆਇਆ, ਇੰਨਾ ਖਤਰਨਾਕ ਹੈ। ਹਾਲਾਂਕਿ ਭਾਵੇਂ ਉਹਨਾਂ ਦੀ ਭਲਾਈ ਵਾਸਤੇ ਸੀ, ਪਰ ਫਿਰ ਵੀ ਇੱਕ ਤਰੀਕਾ ਹੁੰਦਾ। ਇਸ ਗੱਲ ਤੋਂ ਲੈ ਕੇ ਮਾਂ ਧੀ ਦੀ ਜਿਹੜੀ ਹੈ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਇੰਨੀ ਵੱਧਦੀ ਹੈ ਵੀ ਇੱਕ ਦੂਜੇ ਨੂੰ ਇਹ ਥੱਪੜ ਵੀ ਮਾਰਨੇ ਸ਼ੁਰੂ ਕਰ ਦਿੰਦੀ ਨੇ। ਮਾਂ ਬੇਟੀ ਨੂੰ ਮਾਰਦੀ ਹੈ ਤੇ ਜਿਹੜੀ ਬੇਟੀ ਉਹ ਵੀ ਹੱਥ ਆਪਣੀ ਮਾਂ ਤੇ ਚੁੱਕਦੀ ਹੈ। ਜਦੋਂ ਲੜਾਈ ਜ਼ਿਆਦਾ ਵੱਧਦੀ ਹੈ, ਜਿਹੜਾ ਸੰਜੇ ਹੁੰਦਾ ਇਹਦੇ ਆਟੋਮੈਟਿਕ ਜਿਹੜੇ ਹੱਥ ਨੇ ਉਹ ਆਪਣੀ ਨਾਨੀ ਦੇ ਗਲੇ ਤੇ ਚਲੇ ਜਾਂਦੇ ਨੇ। ਨਾਨੀ ਦਾ ਜਦੋਂ ਗਲਾ ਘੁੱਟਦਾ ਤੇ ਜਦੋਂ ਤੱਕ ਇਹ ਗਲਾ ਛੱਡਦਾ, ਉਦੋਂ ਤੱਕ ਜਿਹੜੀ ਨਾਨੀ ਹੈ ਉਹ ਇਹ ਦੁਨੀਆ ਤੋਂ ਜਾ ਚੁੱਕੀ ਹੁੰਦੀ, ਉਹਦੀ ਮੌਤ ਹੋ ਚੁੱਕੀ ਹੁੰਦੀ ਹੈ। ਹੁਣ ਇਹ ਘਬਰਾ ਜਾਂਦੇ ਨੇ ਵੀ ਹੁਣ ਕੀ ਕਰੀਏ। ਪਹਿਲਾਂ ਤਾਂ ਇਹ ਕਹਿੰਦੇ ਸੋਚਦੇ ਨੇ ਵੀ ਆਪਾਂ ਇਹਦੀ ਜਿਹੜੀ ਮੌਤ ਹੈ, ਬਜ਼ੁਰਗ ਹੈਗੀ ਹੈ 70-75 ਸਾਲ ਦੀ, ਵੀ ਲੋਕਾਂ ਨੂੰ ਕਹਿ ਦਾਂਗੇ ਵੀ ਨੈਚੁਰਲ ਡੈਥ ਹੈ, ਰਾਤ ਸੁੱਤੀ ਤੇ ਨਹੀਂ ਪਤਾ ਲੱਗਾ ਕਿਵੇਂ ਮਰੀ ਹੈ ਕਿਵੇਂ ਨਹੀਂ, ਸਵੇਰੇ ਇਹਦੀ ਜਾਨ ਨਿਕਲ ਗਈ ਤੇ ਘਰ ਦੀ ਮੈਂਬਰ ਹੈ, ਕਿਹਨੇ ਪੋਸਟਮਾਰਟਮ ਕਰਾਉਣਾ ਤੇ ਘਰ ਦੇ ਵਿੱਚ ਮੌਤ ਹੋਈ ਹੈ ਤੇ ਸੰਸਕਾਰ ਹੋ ਜਾਏਗਾ। ਫਿਰ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕੇ ਵਾਲੀ ਗੱਲ। ਫਿਰ ਇਹਨਾਂ ਨੂੰ ਹੁੰਦਾ ਵੀ ਹੋਰ ਰਿਸ਼ਤੇਦਾਰ ਆਉਣਗੇ, ਆਂਢੀ ਗੁਆਂਢੀ ਆਉਣਗੇ, ਜਦੋਂ ਦੇਖਿਆ ਜਾਏਗਾ ਗਲ ਦੇ ਉੱਪਰ ਉਂਗਲਾਂ ਦੇ ਨਿਸ਼ਾਨ ਮਿਲਣਗੇ, ਇਹਦਾ ਪੋਸਟਮਾਰਟਮ ਹੋਏਗਾ, ਪੁਲਿਸ ਆਏਗੀ ਤੇ ਜਿਹੜਾ ਸਾਨੂੰ ਫੜ ਕੇ ਲੈ ਜਾਏਗੀ ਤੇ ਆਪਾਂ ਇਹਦੇ ਕਤਲ ਦੇ ਵਿੱਚ ਅੰਦਰ ਜਾਵਾਂਗੇ। ਫਿਰ ਇਹ ਸੋਚਦੇ ਨੇ ਵੀ ਕਿਉਂ ਨਾ ਇਹਨੂੰ ਅਲਮਾਰੀ ਦੇ ਵਿੱਚ ਹੀ ਪੈਕ ਕੀਤਾ ਜਾਏ। ਉਦੋਂ ਪਹਿਲਾਂ ਇੱਕ ਗੱਲ ਸੋਚਦੇ ਨੇ ਵੀ ਇਹਨੂੰ ਬਾਹਰ ਕਿਤੇ ਜਾ ਕੇ ਆਪਾਂ ਸਿੱਟ ਆਉਂਦੇ ਹਾਂ ਲਾਸ਼ ਨੂੰ। ਤੇ ਜਿਹੜਾ ਨੰਦੀ ਦੋਸਤ ਹੁੰਦਾ ਉਹਨੂੰ ਫੋਨ ਕੀਤਾ ਜਾਂਦਾ, ਉੱਥੋਂ ਬੋਰੀ ਵਗੈਰਾ ਮੰਗਵਾਈ ਜਾਂਦੀ ਹੈ, ਹੋਰ ਚੀਜ਼ਾਂ ਮੰਗਵਾਈਆਂ ਜਾਂਦੀਆਂ ਨੇ। ਪਰ ਫਿਰ ਇਹਨਾਂ ਨੂੰ ਡਰ ਹੁੰਦਾ ਵੀ ਏਡੀ ਭਾਰੀ ਲਾਸ਼ ਬਾਹਰ ਲਿਜਾਂਦਿਆਂ ਜੇ ਕਿਸੇ ਨੇ ਦੇਖ ਲਿਆ ਤਾਂ ਵੀ ਫੜੇ ਜਾਵਾਂਗੇ। ਉਦੋਂ ਬਾਅਦ ਫਿਰ ਇਹ ਇੱਕ ਡਰੰਮ ਦੇ ਵਿੱਚ ਲਾਸ਼ ਨੂੰ ਪਾ ਕੇ, ਅਲਮਾਰੀ ਉਹ ਬਹੁਤ ਵੱਡੀ ਹੁੰਦੀ ਹੈ, ਉਹਦੇ ਵਿੱਚ ਪਾ ਕੇ ਉਹਦੇ ਉੱਪਰ ਸੀਮਿੰਟ ਦਾ ਲੇਪ ਕਰਕੇ ਵਿੱਚ ਰੱਖ ਕੇ ਤੇ ਉੱਤੋਂ ਜਿਹੜੀਆਂ ਨੇ ਇੱਟਾਂ ਲਾ ਕੇ ਪਲਸਤਰ ਕਰ ਦਿੰਦੇ ਨੇ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ। ਇਹ ਹੁਣ ਅਗਸਤ ਦੇ ਵਿੱਚ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੰਦੇ ਨੇ। ਤੇ ਉਸ ਤੋਂ ਬਾਅਦ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ। ਫਰਵਰੀ ਦੇ ਵਿੱਚ ਜਦੋਂ ਇਹ ਜਾ ਕੇ ਇਹਨਾਂ ਨੂੰ ਲੱਗਣ ਲੱਗ ਜਾਂਦਾ ਵੀ ਜਿਹੜੀ ਬਦਬੂ ਹੁਣ ਵੱਧਦੀ ਜਾਂਦੀ ਹੈ, ਕਿਉਂਕਿ ਪਹਿਲਾਂ ਜੇ ਮਾੜੀ ਮੋਟੀ ਬਦਬੂ ਆਉਂਦੀ ਸੀ ਤੇ ਇਹ ਪਰਫਿਊਮ ਵਗੈਰਾ ਪਾ ਦਿੰਦੇ ਸੀ, ਪਰ ਫਿਰ ਇਹਨਾਂ ਨੂੰ ਲੱਗਦਾ ਵੀ ਹੁਣ ਜਿਹੜੀ ਬਦਬੂ ਹੈ ਇਹ ਬਹੁਤ ਜ਼ਿਆਦਾ ਵੱਧਦੀ ਜਾਂਦੀ ਹੈ, ਸਾਡਾ ਜਿਹੜਾ ਰਾਜ਼ ਇਹ ਖੁੱਲ੍ਹੇਗਾ ਤੇ ਲੋਕਾਂ ਨੂੰ ਪਤਾ ਲੱਗੇਗਾ। ਹੁਣ ਇਹਨਾਂ ਨੇ ਸੋਚਿਆ ਵੀ ਆਪਾਂ ਇੱਥੋਂ ਚਲੇ ਜਾਂਦੇ ਹਾਂ ਕਿਤੇ। ਹੁਣ ਇਹ ਸੋਚਿਆ ਵੀ ਜੇ ਜਾਣਾ ਹੀ ਹੈ ਤਾਂ ਪੈਸਾ ਤਾਂ ਕੋਲ ਕੋਈ ਹੈ ਨਹੀਂ ਸੀ ਵੀ ਕਿਸੇ ਨਾ ਕਿਸੇ ਨੂੰ ਆਪਾਂ ਹੋਰ ਵੀ ਠੱਗ ਲਈਏ। ਤੇ ਮਕਾਨ ਮਾਲਕ ਤੋਂ 2 ਲੱਖ ਰੁਪਈਆ ਮੰਗਦੇ ਨੇ, ਉਹ 50,000 ਦਿੰਦਾ, ਬਾਕੀ ਕਹਿੰਦਾ ਵੀ ਹੁਣ ਮੈਂ ਬਾਅਦ ਚ ਦੇਵਾਂਗਾ। ਮੈਂ ਸੋਚਿਆ ਵੀ ਜੋ ਆਇਆ, ਕਿਉਂਕਿ ਇਹਨਾਂ ਕੋਲ ਇੰਨਾ ਟਾਈਮ ਨਹੀਂ ਸੀ, ਇਹ ਹੁਣ ਛੇਤੀ ਤੋਂ ਛੇਤੀ ਉੱਥੋਂ ਨਿਕਲਣਾ ਚਾਹੁੰਦੇ ਸੀ। ਇਹ ਉਹ 50,000 ਰੁਪਈਆ ਲੈ ਕੇ ਹੀ ਆਪਣੇ ਫੋਨ ਸਵਿਚ ਆਫ ਕਰਕੇ ਤੇ ਉੱਥੋਂ ਚਲੇ ਜਾਂਦੇ ਨੇ। ਇਹ ਧੱਕੇ ਤੁੱਕੇ ਖਾਂਦੇ ਭਟਕਦੇ ਹੋਏ ਜਾ ਕੇ ਪਹੁੰਚਦੇ ਨੇ ਮਹਾਰਾਸ਼ਟਰ। ਉੱਥੇ ਅਕੋਲਾ ਦੇ ਵਿੱਚ ਜਾ ਕੇ ਇਹ ਆਪਣਾ ਰਹਿਣ ਲੱਗ ਜਾਂਦੇ ਨੇ। ਤੇ ਜਿਹੜਾ ਸੰਜੇ ਹੁੰਦਾ, ਹੁਣ ਇੱਕ ਕਤਲ ਕਰ ਚੁੱਕਿਆ ਸੀ, ਜਿਹੜਾ ਕਿ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਇੰਜੀਨੀਅਰ ਬਣਨਾ ਚਾਹੁੰਦਾ ਸੀ, ਉੱਥੇ ਇੱਕ ਸੇਲਜ਼ਮੈਨ ਦੀ ਨੌਕਰੀ ਕਰਨ ਲੱਗ ਜਾਂਦਾ।
ਤੇ ਉੱਥੋਂ ਇਹ ਆਪਣਾ ਜਿਹੜਾ ਇਹਨਾਂ ਦਾ ਗੁਜ਼ਾਰਾ ਚੱਲਦਾ। ਹੁਣ ਇਹ ਕਿਸੇ ਦੇ ਨਾਲ ਵੀ ਕੋਈ ਕੰਟੈਕਟ ਨਹੀਂ ਰੱਖਦੇ। ਪਰ ਅਖੀਰ ਇੰਨੇ ਸਾਲਾਂ ਬਾਅਦ, ਜਿਹੜਾ 5-6 ਸਾਲ ਬਾਅਦ ਆਧਾਰ ਕਾਰਡ ਇਸਤੇਮਾਲ ਕਰਦੇ ਨੇ, ਉੱਥੋਂ ਹੀ ਇਹ ਫੜੇ ਜਾਂਦੇ ਨੇ। ਹੁਣ ਪੁਲਿਸ ਇਹਨਾਂ ਦੋਨਾਂ ਤੇ FIR ਕਰਦੀ ਹੈ, ਉਹ ਤੋਂ ਬਾਅਦ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਇਹਨਾਂ ਨੇ ਬਚਣ ਵਾਸਤੇ ਆਪਣਾ ਸਾਰੇ ਰਿਸ਼ਤੇਦਾਰਾਂ ਦੇ ਨਾਲ ਕੰਟੈਕਟ ਖਤਮ ਕੀਤਾ, ਫੋਨ ਇਸਤੇਮਾਲ ਨਹੀਂ ਕੀਤਾ, ਪਰ 6 ਸਾਲ ਬਾਅਦ ਇਹਨਾਂ ਨੇ ਇੱਕ ਆਧਾਰ ਕਾਰਡ ਦਾ ਇਸਤੇਮਾਲ ਕੀਤਾ, ਉੱਥੋਂ ਇਹ ਫੜੇ ਗਏ। ਜਦੋਂ ਇਹਨਾਂ ਨੇ ਅਪਰਾਧ ਕੀਤਾ, ਜਦੋਂ ਅਪਰਾਧ ਕਰਕੇ ਇੱਥੋਂ ਗਏ, ਇਹਨਾਂ ਨੇ ਸੋਚਿਆ ਵੀ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ, ਵੀ ਹੁਣ 6 ਸਾਲ ਹੋ ਗਏ, ਹੁਣ ਸਾਨੂੰ ਕਿਹੜਾ ਫੜੇਗਾ। ਪਰ ਜਿਹੜਾ ਜੁਰਮ ਹੁੰਦਾ ਉਹ ਕਦੇ ਨਾ ਕਦੇ ਜ਼ਰੂਰ ਬੋਲਦਾ। ਇਹਨਾਂ ਨੇ ਆਪਣੀ ਦਾਦੀ ਨੂੰ, ਆਪਣੀ ਮਾਂ ਨੂੰ ਮਾਰਿਆ ਤੇ ਅਖੀਰ ਅੱਜ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਨੇ। ਇੱਕ ਗੁੱਸੇ ਦੇ ਵਿੱਚ ਆ ਕੇ ਚੱਕਿਆ ਹੋਇਆ ਕਦਮ ਉਹ ਸਾਰੀ ਜ਼ਿੰਦਗੀ ਜਿਹੜੀ ਖਰਾਬ ਕਰ ਦਿੰਦਾ। ਇਹ ਗੁੱਸੇ ਦੇ ਵਿੱਚ ਹੋਇਆ ਹੋਇਆ ਕਤਲ ਸੀ। ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਐਡਾ ਵੱਡਾ ਜਿਹੜਾ ਕਾਂਡ ਕੀਤਾ। ਉਹ ਗੁੱਸਾ 5 ਮਿੰਟ ਦਾ ਹੁੰਦਾ, ਜੇ ਆਪਾਂ ਸਬਰ ਕਰ ਲਈਏ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਿਹਤਰ ਹੋ ਸਕਦੀ ਹੈ। ਪਰ 5 ਮਿੰਟ ਦੇ ਦੌਰਾਨ ਜਿਹੜਾ ਆਪਾਂ ਕਦਮ ਚੱਕ ਦਿੰਦੇ ਆ, ਉਹ ਸਾਰੀ ਜ਼ਿੰਦਗੀ, ਸਾਰਾ ਪਰਿਵਾਰ ਦੀ ਤਹਿਸ ਨਹਿਸ ਕਰ ਦਿੰਦਾ। ਹਮੇਸ਼ਾ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਚਾਹੀਦਾ, ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖਣਾ ਚਾਹੀਦਾ। ਜਿਵੇਂ ਦੀ ਵੀ ਸਿਚੁਏਸ਼ਨ ਹੋਵੇ, ਉਹ ਨਿਕਲ ਜਾਂਦੀ ਹੈ, ਅੱਗੇ ਜਿਹੜੇ ਰਾਹ ਖੁੱਲ੍ਹ ਜਾਂਦੇ ਨੇ। ਪਰ ਆਪਾਂ ਗੁੱਸੇ ਤੇ ਕੰਟਰੋਲ ਨਹੀਂ ਕਰਦੇ, ਬਹੁਤ ਮੁਸ਼ਕਲ ਹੁੰਦਾ। ਉਹ ਜਿਹੜੇ 5 ਮਿੰਟ ਹੁੰਦੇ ਨੇ, ਉਹ ਸਦੀਆਂ ਬਰਾਬਰ ਹੁੰਦੇ ਨੇ। ਤੇ ਜਿਹੜਾ ਕੰਟਰੋਲ ਕਰਦਾ, ਉਹ ਤੁਸੀਂ ਦੇਖੋਗੇ ਤੁਹਾਡੇ ਆਲੇ ਦੁਆਲੇ ਵੀ ਕੋਈ ਨਾ ਕੋਈ ਐਸਾ ਹੋਵੇਗਾ ਜਿਹੜਾ ਉਦੋਂ ਬਾਅਦ ਵਧੀਆ ਜ਼ਿੰਦਗੀ ਜਿਉਂਦਾ। ਪਰ ਕਈ ਵਾਰ ਆਪਾਂ ਗੁੱਸੇ ਦੇ ਵਿੱਚ ਕਦਮ ਚੱਕ ਕੇ ਆਪਣਾ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਹਾਂ। ਆਪਣੇ ਗੁੱਸੇ ਤੇ ਕੰਟਰੋਲ ਰੱਖੋ, ਆਪਣੇ ਮਾਂ ਬਾਪ, ਭਾਈ ਭੈਣ, ਪਤੀ ਪਤਨੀ ਦਾ ਹਰੇਕ ਰਿਸ਼ਤੇ ਦੀ ਕਦਰ ਕਰੋ, ਹਰੇਕ ਰਿਸ਼ਤੇ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।